ਉਹ ਮਾਤਾ, ਕਾਹਦੀ ਖੱਪ ਪਾਈ ਐ? ਚੈਨ ਨਾਲ ਨਹਾਣ ਵੀ ਨਹੀਂ ਦਿੰਦਾ ਤੇਰਾ ਮੁੰਡਾ। ਆ ਗਿਆ ਵੇ ਦੁਕਾਨ ਕੰਮ ਤੋਂ?
ਆ ਕੰਮ ਤੋਂ ਤੇ ਆ ਗਿਆ, ਤੈਨੂੰ ਨਹੀਂ ਪਤਾ ਲੱਗਦਾ ਕਿ ਪਹਿਲਾਂ ਮੈਂ ਨਹਾਉਣ ਤੋਂ ਪਹਿਲਾਂ ਮੈਂ ਪੋਚਾ ਮਾਰਾਂ? ਹੈ ਆ ਵੇਖ, ਬੁੱਢੜੀ ਕੋਲ ਤੂੰ ਕੰਮ ਕਰਵਾਉਣ ਡਈ ਹੈ।
ਕਿਰਨ, ਭਾਰ ਟੁੱਟ ਗਿਆ ਜੇ ਪੋਚੇ ਮਾਰ ਲੇਂਗੀ ਤੇ।
ਅੱਛਾ, ਭਾਰ ਟੁੱਟ ਗਿਆ। ਮੇਰੀ ਉਮਰ ਹੈਗੀ ਨਾ ਕੰਮ ਕਰਨ ਦੀ।
ਮੈਨੂੰ ਦੱਸ ਪਹਿਲਾਂ, ਇਹ ਕੀ ਡਰਾਮੇ ਬਾਈ ਹੈ ਤੇਰੀ?
ਡਰਾਮੇਬਾਜੀ ਤੇ ਸਫਾਈ ਕਰਦੀ ਪਈ ਆ।
ਸਫਾਈ ਕਰਦੇ ਮੈਂ ਮਾਂ ਨੂੰ ਉਡਾਇਆ, ਉਹਨੂੰ ਬੁੱਢੀ ਬੁੱਢੀ ਕਰਦੀ, ਨਾਲੇ ਮਾਂ ਨੂੰ ਪੋਚੇ ਕਰਾ ਡਾਇਆ ਸੀ।
ਥੋੜਾ ਨਾ ਆਰਾਮ ਨਾਲ ਬੋਲੋ, ਮੈਨੂੰ ਸਮਝ ਨਹੀਂ ਆਉਣ ਲੱਗਦੀ ਵੀ ਕੀ ਕਹਿੰਦੇ ਵੇ ਹੋ। ਹੁਣ ਬੋਲੋ, ਕੀ ਗੱਲ ਹੈ?
ਦੀ ਮਾਂ ਨੂੰ ਪੋਚੇ ਲੈਣ ਡਾਇਆ ਲਿਆ, ਦੱਸ ਮੈਨੂੰ।
ਪੋਚੇ ਡਾਂਗ ਮੈਂ ਤੇ ਡਾਈ ਨਹੀਂ, ਮੰਮੀ ਕਹਿੰਦੀ ਮੈਂ ਆਪੇ ਕਰ ਦਿੰਦੀ ਆ ਕੰਮ।
ਮੈਨੂੰ ਮਾਤਾ ਨੇ ਸਭ ਕੁਝ ਦੱਸਤਾ। ਚੱਲ ਜਾ ਤੂੰ, ਦਫਾ ਹੋ ਤੂੰ।
ਫੇਰ ਫਿਰ ਵੀ ਤਾਂ ਬੁੱਢੜੀ ਕੰਮ ਕਰੂਗੀ ਨਾ।
ਚੱਲ। ਚੱਲ ਤੂੰ ਨਿਕਲ ਇੱਥੋਂ, ਚੱਲ।
ਫੇਰ ਫਿਰ ਵੀ ਤਾਂ ਬੁੱਢੜੀ ਕੰਮ ਕਰੂਗੀ।
ਚੱਲ। ਚੱਲ ਨਿਕਲ ਇੱਥੋਂ, ਮੈਂ ਰੱਖਣਾ ਨਹੀਂ ਤੈਨੂੰ।
ਸਮਾਨ ਲੈ ਕੇ ਜਾਊਂਗੀ, ਤੇਰੇ ਵਰਗੇ ਬੰਦੇ ਨੇ ਮੈਂ ਰਹਿਣਾ ਵੀ ਨਹੀਂ। ਸਮਾਨ ਲੈ ਕੇ ਆਈ।
ਚੱਲ ਚੁੱਕ ਆਪਣਾ ਸਮਾਨ।
ਚੱਲ ਚੱਲ।
ਚੱਲ ਚੱਲ, ਨਿਕਲ ਜਾ ਇੱਥੋਂ।
ਆਂਦਾ ਵੀ ਕੌਣ ਇੱਥੇ?
ਹਾਂ ਬਸ ਬਸ ਮੁੜ ਕੇ ਆਵੀਂ ਵੀ ਨਾ, ਬੜੀ ਵੀ ਨਾ ਇੱਥੇ।
ਆਹੋ, ਤੇਰੇ ਘਰ ਆਂਦਾ ਵੀ ਨਹੀਂ। ਚੱਲ ਚੱਲ, ਵੇਖਦੀ ਤੂੰ ਹੀ ਹੱਥ ਜੋੜ ਕੇ ਆਏਂਗਾ ਇੱਥੇ ਮੈਨੂੰ ਲੈਣ।
ਬਸ ਅਜੇ ਵੀ ਬੋਲੀ ਜਾਂਦੀ।
ਹੂੰ।
ਜਾ ਮਹੱਲੇ ਤਮਾਸ਼ਾ ਲਾ ਜਾ ਕੇ ਜਾ।
ਸਤਿ ਸ਼੍ਰੀ ਅਕਾਲ ਭਾਬੀ। ਹਾਏ ਹਾਏ, ਆ ਕੀ ਰੱਖਿਆ ਏ? ਹੁਣੇ ਮੈਂ ਡਿੱਗਣ ਲੱਗੀ ਸਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆਇਓ ਅੰਦਰ।
ਠੀਕ ਹੈ ਜੀ।
ਚਲੋ ਭਾਬੀ, ਗਰਮੀ ਬੜੀ ਹੈ, ਚਲੋ।
ਚਲ ਆਜੋ ਆਜੋ। ਇੰਨਾ ਵੱਡਾ ਬੈਗ ਲੈ ਕੇ ਆ ਗਏ ਜੇ?
ਹਾਂ, ਲੈ ਕੇ ਆਈ ਆ। ਕੱਪੜ।
ਰਹਿਣ ਆਈ ਨਾ?
ਹਾਂ, ਰਹਿਣ ਹੀ ਆਈ ਆ।
ਠੀਕ ਆ, ਚਲੋ ਆਜੋ।
ਆਈ ਪਰ ਲੜ ਗਏ ਆ।
ਹਾਏ ਹਾਏ, ਹੁਣ ਲੜ ਕੇ ਆ ਗਈ ਹੂੰ, ਕੀ ਕਰੂੰਗੀ ਮੈਂ? ਚਲ ਸ਼ਰਬਤ ਐਲੋ ਦੀਦੀ, ਸ਼ਰਬਤ ਪੀ।
ਆ ਗਏ ਹੋ?
ਠੰਡਾ।
ਬੜਾ ਟਾਈਮ ਲਾਤਾ ਤੁਸੀਂ। ਇੰਨਾ ਟਾਈਮ ਲੱਗਦਾ ਸ਼ਰਬਤ ਬਣਾਉਣ ਚ? ਫੜ ਕੇ ਕੈਨੀ ਤੇ ਵਿੱਚ ਸ਼ਰਬਤ ਪਾਓ ਤੇ ਪਾਣੀ ਪਾ ਕੇ ਘੋਲਣਾ ਹੀ ਹੁੰਦਾ।
ਫੜੋ।
ਥੋੜਾ ਜਲਦੀ ਹੱਥ ਚਲਾਇਆ ਕਰੋ। ਮੈਂ ਪਤਾ ਕਿੰਨੀ ਜਲਦੀ ਹੱਥ ਚਲਾਉਂਦੀ ਆ ਆਪਣੇ ਸਹੁਰੇ। ਵੇਖਾਂ ਸਵਾਦ ਵੀ ਬਣਾਇਆ ਗਿਆ ਹੈ। ਯਾਰ, ਤੂੰ ਇੰਨਾ ਮਿੱਠਾ ਤੇਜ਼ ਪਾਤਾ ਹੈ, ਕੀ ਹੋ ਗਿਆ ਤੁਹਾਨੂੰ? ਮੈਨੂੰ ਸ਼ੂਗਰ ਮਿੱਠਾ ਜ਼ਹਿਰ ਪਾਇਆ ਤੁਸੀਂ।
ਮਿੱਠਾ ਤੇਜ਼ ਹੋ ਗਿਆ? ਚੱਲ ਕੋਈ ਨਾ, ਅੱਜ ਪੀ ਲਾ, ਕੱਲ ਤੋਂ ਮੈਂ ਫਿੱਕਾ ਪਾ ਦੇ ਬਣਾ ਦਿਆ ਕਰਾਂਗੀ ਤੇਰੇ ਵਾਸਤੇ।
ਕੀ ਕੱਲ ਤੋਂ ਫਿੱਕਾ ਹੀ ਬਣਾ ਦੇਂਗੀ?
ਤੇ ਹੋਰ ਹੋਰ ਘੱਟ ਪਾਇਆ ਕਰਾਂਗੀ ਨਾ।
ਹਾਂ, ਘੱਟ ਪਾਇਆ ਕਰ, ਮੇਰੇ ਤਰੀਕੇ ਨਾਲ ਚੱਲਿਆ ਕਰ।
ਅੱਛਾ ਠੀਕ ਆ।
ਮਿੱਠਾ ਜ਼ਹਿਰ ਹੀ ਪਾ ਦੇ, ਮੈਨੂੰ ਸ਼ੂਗਰ ਕਰਾਣੀ ਲੱਗਦਾ ਤੂੰ।
ਸ਼ੂਗਰ ਨਹੀਂ ਹੁੰਦੀ।
ਹੂੰ, ਚੱਲ ਹੁਣ ਮੈਂ ਔਖੇ ਸੌਖੇ ਪੀ ਲੈਣੀ ਬੈ। ਤੇ ਨਾਲ ਰੋਟੀ 'ਚ ਕੀ ਬਣਾਉਣ ਲੱਗੀ ਅੱਜ?
ਦਾਲ।
ਨਾ ਘਰ ਕੋਈ ਨਾ ਨਾ ਹੀ ਦਾਲ ਬਣਾਈ, ਕੋਈ ਚੱਜ ਦੀ ਸਬਜ਼ੀ ਬਣਾ ਲਓ। ਤੂੰ ਕੰਮ ਕਰ।
ਜਾਵਾਂਗੇ ਤੇ ਮੇਰਾ ਘਰ ਹੈ, ਮੈਂ ਕਿੱਥੇ ਜਾਵਾਂ? ਆਈ ਤੇ ਤੂੰ ਪ੍ਰਾਹੁਣੀ ਆ, ਤੂੰ ਜਾ ਜਿੱਥੋਂ ਆਈ ਆ।
ਇਹ ਸਮਝਦੀ ਕਿ ਮੈਂ ਆ ਗਈ ਹਾਂ ਤੇ ਮੈਂ ਹੀ ਸਭ ਕੁਝ ਕਰਦੀ, ਇਹਨਾਂ ਨੂੰ ਕੁਝ ਆਉਂਦਾ ਨਹੀਂ ਹੈ। ਇਹ ਨਹੀਂ ਪਤਾ ਇਹ ਸਾਰੇ ਕੰਮ ਕਰ ਲਈਦੇ। ਹੁਣ ਸਬਜ਼ੀ ਬਣ ਗਈ, ਹੁਣ ਨਾਸ਼ਤੇ ਦਾ ਟਾਈਮ ਹੈ। ਇੱਕ ਦੋ ਦੋ ਚਾਰ ਪਰੌਂਠੀਆਂ ਲਾਣਾ, ਦੋ ਮਾਤਾ ਦੀਆਂ ਲਾ ਲੈਣਾ, ਮੰਮੀ ਦੀਆਂ, ਤੇ ਦੋ ਮੈਂ ਆਪਣੀਆਂ ਲਾ ਲੈਣਾ। ਬਹੁਤ ਹੈ। ਹਾਂ, ਤੇ ਰੋਟੀ ਭਾਵੇਂ ਉੱਥੋਂ ਦੁਕਾਨ ਤੋਂ ਉੱਥੋਂ ਲੈ ਲਾਂਗੇ, ਸਬਜ਼ੀ ਲੈ ਜਾਂਗੇ, ਤੇ ਟਾਈਮ ਆ ਗਿਆ ਤਾਂ ਬਣਾ ਲਾਂਗੇ। ਤੇ ਹੋਰ ਕੀ ਹੈ? ਬਹੁਤਾ ਹੀ ਨੱਕ 'ਚ ਦਮ ਕਰਕੇ ਰੱਖਿਆ ਸੀ ਇਹਨੇ। ਹੁਣ ਪਤਾ ਲੱਗੂਗਾ ਉੱਥੇ ਜਾ ਕੇ। ਚਲੋ ਠੀਕ ਹੈ, ਸਬਜ਼ੀ ਤੇ ਬਣ ਗਈ। ਪਰੌਂਠੀ ਕੋਈ ਐਡੀ ਵੱਡੀ ਥੋੜ੍ਹੀ ਹੈ ਪਰੌਂਠੀ, ਕੋਈ ਐਡੀ ਔਖੀ, ਕਿੰਨੀ ਕੁ ਔਖੀ ਪਰੌਂਠੀ ਹੈ? ਅਸੀਂ ਭਲਾ ਕੋਈ ਕੰਮ ਕੀਤਾ ਨਹੀਂ? ਦਸ ਪੰਦਰਾਂ ਸਾਲ ਵੱਖਰੇ ਇਕੱਲੇ ਰਹਿੰਦੇ ਹਾਂ ਵਿਆਹ ਤੋਂ ਪਹਿਲਾਂ, ਜਦੋਂ ਬਾਹਰ ਟੂਰ ਤੇ ਗਏ ਹਾਂ। ਟੂਰ ਹੀ ਬੜਾ ਵੱਡਾ ਹੋ ਗਿਆ ਸਾਡਾ, ਦੋ ਸਾਲ ਦਾ ਟੂਰ। ਉੱਥੇ ਕੀ ਕਰਦੇ ਰਹੇ ਆਪਾਂ? ਹੋਟਲਾਂ ਥੋੜ੍ਹੀ ਖਾਂਦੇ ਰਹੇ ਹਾਂ। ਆਪਣਾ ਸਮਾਨ ਲਿਆਂਦਾ ਸੀ ਤੇ ਆਪਣੀਆਂ ਰੋਟੀਆਂ ਬਣਾਈਆਂ ਸੀ, ਆਪਣੀਆਂ ਸਬਜ਼ੀਆਂ ਬਣਾਈਆਂ ਸੀ ਰਲ ਮਿਲ ਕੇ। ਇਹ ਚਾਰ ਪੰਜ ਜਣੇ ਸਾਂ। ਕੀ ਗੱਲ, ਸਾਨੂੰ ਕੁਛ ਕਰਨਾ ਨਹੀਂ ਆਉਂਦਾ? ਇਹ ਮੈਡਮ ਕੀ ਸੋਚਦੇ ਨੇ ਕਿ ਭੁੱਖੇ ਮਰਨਗੇ? ਮੈਂ ਨਾ ਕਰਨਾ, ਮਾਤਾ ਕਰ ਲੇਗੀ। ਮਾਤਾ ਨੂੰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਮਾਤਾ, ਮੈਂ ਸਵੇਰੇ ਬਣਾ ਦਿੰਦਾ ਤੇ ਤੁਸੀਂ ਦੁਪਹਿਰੇ ਆਪਣੀ ਖਾ ਲੈਣਾ, ਰਾਤੀ ਬਣਾ ਲਿਆ ਕਰੋ ਤੁਸੀਂ। ਰਾਤੀ ਬੰਦਾ ਥੱਕੇ ਟੁੱਟੇ ਆਉਂਦਾ, ਰਾਤੀ ਨਹੀਂ ਕੰਮ ਹੁੰਦਾ।
ਪੁੱਤਰ, ਕੀ ਕਰਨ ਡਿਆ ਵਾ ਦੱਸ?
ਮੰਮੀ, ਪਰੌਂਠੀਆਂ ਲਾਉਣ ਡਿਆ, ਦੋ ਤੁਹਾਡੀਆਂ ਤੇ ਦੋ ਮੇਰੀਆਂ।
ਆ ਲਿਆ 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 ਪੁੱਤਰ, ਮੈਂ ਪਕਾ ਦਿੰਦੀ ਹਾਂ, ਇੰਨੀ ਗਰਮੀ 'ਚ ਕਿੱਥੇ ਲੱਗਾ ਰਿਹਾ?
ਨਹੀਂ ਨਹੀਂ ਨਹੀਂ, ਮੈਂ ਹੁਣ ਬਣਾ ਹੁਣ ਮੈਂ ਬਣਾ ਲੈਣਾ। ਤੁਸੀਂ ਦੁਪਹਿਰੇ ਆਪਣੀ ਬਣਾ ਲੈਣਾ ਤੇ ਰਾਤੀ ਰਾਤੀ ਬਣਾ ਲੈਣਾ, ਕਿਉਂਕਿ ਰਾਤੀ ਮੇਰੇ ਕੋਲ ਟਾਈਮ ਨਹੀਂ ਹੁੰਦਾ। ਕੋਈ ਨੀ, ਮੈਂ ਬਣਾ ਦਾਂਗਾ। ਚਾਰ ਪਰੌਂਠੀਆਂ ਲਾਣੇ, ਕਿੰਨਾ ਕੁ ਟਾਈਮ ਲੱਗਦਾ? ਚਾਰ ਮਿੰਟ ਨਹੀਂ ਲੱਗਦੇ, ਪੰਜ ਮਿੰਟ ਵੱਧ ਤੋਂ ਵੱਧ।
ਹਾਏ ਉਹ ਹੈ ਪੁੱਤਰ, ਤੇਰੀ ਗੱਲ ਤੇ ਉਹ ਠੀਕ ਹੈਗੀ ਆ, ਪਰ ਇੰਨੀ ਗਰਮੀ 'ਚ ਕਿੱਥੇ ਲੱਗਾ ਰਹੇਗਾ? ਲਿਆ ਮੈਂ।
ਕੋਈ ਗੱਲ ਨਹੀਂ ਮਾਤਾ, ਕੋਈ ਗੱਲ ਨੀ, ਫਿਰ ਕੀ ਆ। ਉਹਦੇ ਉਹ Gurpreet ਦੇ ਹੱਥ ਦੁਖਦੇ ਸੀਗੇ ਬਣਾਉਣ ਲੱਗਿਆ।
ਹਾਂ।
ਕਿੰਨਾ ਕਲਪਦੀ ਸੀ ਕਿ ਮੈਂ ਕੰਮ ਨਹੀਂ ਕਰਨਾ, ਤੁਸੀਂ ਕਰਨਾ। ਤੇ ਉਹਦੇ ਹੁੰਦਿਆਂ ਵੀ ਵਿਆਹ ਕਰਾਉਣ ਦਾ ਕੀ ਬੰਦੇ ਨੂੰ ਸੁੱਖ ਹੁੰਦਾ ਤੇ ਜੇ ਕੰਮ ਜੇ ਕੰਮ ਆਪ ਹੀ ਕਰਨਾ ਪਏ ਤੇ ਤੇ ਜਾ ਫਿਰ ਠੀਕ ਆ ਆਪਣੇ ਘਰ ਫਿਰ, ਠੀਕ ਆ, ਜਿੱਥੋਂ ਆਈ ਜਾ ਤੇ ਇਹੀ ਕਰੀ।
ਆ ਚਲੋ ਉਹ ਤੇ ਪੁੱਤਰ। ਹਾਂ।
ਹੁਣ ਦੱਸੋ, ਸਾਨੂੰ ਕੰਮ ਨਹੀਂ ਕਰਨੇ ਆਉਂਦੇ? ਕਿਹੜੇ ਕੰਮ ਨਹੀਂ ਕਰਨੇ ਆਉਂਦੇ?
ਉਹ ਤੇ ਚਲੋ ਪੁੱਤਰ ਠੀਕ।
ਨਾਲੇ ਮੈਂ ਦੋ ਚਾਰ ਜਣੇ ਕਿਹਾ, ਅੱਜ ਨਹੀਂ ਕੰਮ ਵਾਲੀ ਕੋਈ ਨਾ ਕੋਈ ਆ ਹੀ ਜਾਊਗੀ।
ਹਾਂ, ਚੱਲ ਜੇ।
ਉਹਦੀ ਸਾਰੀ ਦਿਹਾੜੀ ਪੱਕਾ ਰੱਖਿਓ ਜੀ ਕਿ ਦਿਹਾੜੀ ਸਾਰਾ ਕੰਮ ਕਰੋ, ਸ਼ਾਮੀ ਭੇਜਿਆ ਕਰੋ ਚਾਰ ਪੰਜ ਵਜੇ ਨੂੰ।
ਹਾਂ, ਚੱਲ ਚੱਲ ਠੀਕ ਹੈ ਜਦੋਂ ਆਏ।
ਚਲੋ ਬੈਠੋ ਤੁਸੀਂ, ਮੈਂ ਲੈ ਕੇ ਆਉਣਾ ਪਰੌਂਠੇ ਜੀ, ਠੀਕ ਹੈ।
ਹਾਂ, ਚੱਲ ਠੀਕ ਹੈ, ਠੀਕ। ਪੁੱਤਰ, ਕੀ ਸੋਚਿਆ ਈ?
ਕਿਹਦੇ ਬਾਰੇ?
ਆ Gurpreet ਬਾਰੇ, ਹੋਰ ਕਿਹਦੇ ਵਾਸਤੇ? ਮੈਂ ਤਾਂ ਕਹਿੰਦੀ ਹਾਂ ਚੱਲ ਉਹਨੂੰ ਲੈ ਹੀ ਆ।
ਮੰਮੀ, ਮੇਰੀ ਗੱਲ ਸੁਣੋ, ਹਫਤਾ ਹੋ ਗਿਆ ਗਈ ਨੂੰ, ਫੋਨ ਆਇਆ ਦਾ ਕੋਈ?
ਹਾਂ, ਨਹੀਂ ਆਇਆ ਤਾਂ ਨਹੀਂ, ਫੋਨ ਨਹੀਂ ਆਇਆ।
ਨਹੀਂ ਨਾ ਆਇਆ ਫੋਨ ਕੋਈ? ਜੇ
ਆਟੋ ਵੇਖ ਲਿਆ ਨਾ, ਸਾਨੂੰ ਵੀ ਤਾਂ ਤੰਗੀ ਹੁੰਦੀ ਨਾ ਫਿਰ ਹੁਣ।
ਤੰਗੀ ਤੁਹਾਨੂੰ ਹੁੰਦੀ ਕਿ ਮੈਨੂੰ ਹੁੰਦੀ ਹੈ?
ਆਇਆ ਹੈ ਫਿਰ ਵੀ ਤੈਨੂੰ ਕਦੀ ਤੂੰ ਰੋਟੀਆਂ ਬਣਾਉਂਦਾ, ਕਦੀ ਮੈਂ ਬਣਾਉਂਦੀ ਹਾਂ, ਘਰ ਦਾ ਕੰਮ ਰਲ ਮਿਲ ਕੇ ਭਾਵੇਂ ਅਸੀਂ ਕਰਦੇ ਹਾਂ, ਪਰ ਮੁਸ਼ਕਲ ਤੇ ਹੋ ਜਾਂਦੀ ਹੈ ਨਾ।
ਮੰਮੀ, ਇਹ ਥੋੜੇ ਦਿਨਾਂ ਦੀ ਗੱਲ ਹੈ, ਜਾਂ ਤਾਂ ਸਾਨੂੰ ਆਦਤ ਪੈ ਜਾਏਗੀ, ਠੀਕ ਹੈ, ਤੇ ਜਾਂ ਕੰਮ ਵਾਲੀ ਆ ਜਾਏਗੀ, ਸੌਖੇ ਆਪਾਂ ਹੋ ਹੀ ਜਾਣਾ। ਕੋਈ ਵੀ ਕੰਮ ਹੈ ਨਾ, ਦਸ ਪੰਦਰਾਂ ਦਿਨ, ਵੀਹ ਦਿਨ, ਇੱਕ ਮਹੀਨਾ ਔਖਾ ਲੱਗਦਾ ਹੈ। ਮੁੜ ਕੇ ਜਦੋਂ ਉਹ ਸਾਨੂੰ ਆਦਤ ਪੈ ਜਾਂਦੀ, ਰੈਗੂਲਰ ਹੋ ਜਾਂਦਾ ਬੰਦਾ, ਫਿਰ ਕੋਈ ਔਖਾ ਨਹੀਂ ਲੱਗਦਾ, ਕਹਿਣ ਦੀਆਂ ਗੱਲਾਂ ਕੀ ਹੈ। ਤੇ ਬਾਕੀ ਰਹੀ ਗੱਲ ਲਿਆਉਣ ਦੀ, ਵੇਖੋ ਉਹਨੂੰ ਕੋਈ ਫਿਕਰ ਨਹੀਂਗਾ, ਤੇ ਉਸ ਤੋਂ ਵੱਡੀ ਗੱਲ ਮੈਨੂੰ ਵੀ ਕੋਈ ਫਿਕਰ ਨਹੀਂਗਾ ਕਿ ਆਂਦੀ ਹੈ ਕਿ ਨਹੀਂ ਆਂਦੀ, ਮੈਂ ਲਿਆਣੀ ਨਹੀਂ। ਤੁਹਾਨੂੰ ਪਤਾ ਜਨਾਨਾ ਕਿੱਡੇ ਮਾੜੇ ਲਫ਼ਜ਼ ਬੋਲ ਕੇ ਗਈ ਹੈ, ਕਹਿੰਦੀ ਮੈਨੂੰ, ਕਹਿੰਦੀ ਦੋ ਕੌੜੀ ਦਾ ਤੂੰ ਬੰਦਾ ਨਹੀਂਗਾ। ਇੰਨੀ ਗੱਲ ਕਹੀ ਨਾ ਉਹਨੇ, ਤੇ ਐ ਮੇਰੇ ਦਿਲ 'ਚ ਵੱਜੀ ਇਹ ਗੱਲ ਹੈ ਕਿ ਇੰਨੀ ਦੇਰ ਮੇਰੇ ਨਾਲ ਰਹਿੰਦੀ ਰਹੀ ਹੈ, ਉਦੋਂ ਮੈਂ ਮੈਂ ਦੋ ਕੌੜੀ ਦਾ ਬੰਦਾ ਹੈਗਾ ਸੀ, ਹੁਣ ਜਾਣ ਦਾ ਟਾਈਮ ਆਇਆ, ਹੁਣ ਤੈਨੂੰ ਮੈਂ ਸਿਰ ਰੰਗੇ ਹੱਥੀਂ ਫੜ ਲਿਆ ਸਿਰੋਂ, ਤੇ ਹੁਣ ਕਹਿੰਦੀ ਦੋ ਦੇ ਦੋ ਕੌੜੀ ਦਾ ਬੰਦਾ ਨਹੀਂਗਾ।
ਆਹੋ, ਤੇ ਮੈਨੂੰ ਪਤਾ ਹੀ ਹੈ। ਆਹੋ
ਤੇ ਮਾਤਾ ਮੇਰੀ ਗੱਲ ਸੁਣੋ, ਮੈਂ ਇਹੋ ਜਿਹੀ ਬੇਇੱਜ਼ਤੀ ਕਰਾ ਕੇ ਮੈਂ ਨਹੀਂ ਲੈ ਕੇ ਆਉਣਾ ਉਹਨੂੰ, ਜੋ ਮਰਜ਼ੀ ਹੋ ਜੇ।
ਪੁੱਤਰ ਵੇਖ, ਤੇਰੀ ਸਾਰੀ ਜ਼ਿੰਦਗੀ ਹੈ ਭਾਈ, ਮੈਂ ਤਾਂ ਕਹਿੰਦੀ ਹਾਂ ਤੂੰ ਚੁੱਪ ਕਰਕੇ ਤੈਨੂੰ ਲੈ ਹੀ ਆ। ਪਤਾ ਕੀ ਗੁਜ਼ਾਰਾ ਨਹੀਂ ਹੈਗਾ, ਨਾ ਤੇਰਾ ਹੈ ਤੇ ਨਾ ਮੇਰਾ ਹੈ। ਤੇ ਚੱਲ ਜੇ ਲੈ ਵੀ ਆਏਗਾ ਤੇ ਚੱਲ ਕੋਈ ਗੱਲ ਨਹੀਂ ਹੈਗੀ, ਚੱਲ ਕੁਛ ਥੋੜਾ ਕੰਮ ਉਹ ਕਰ ਲਿਆ ਕਰੇਗੀ, ਥੋੜਾ ਬਹੁਤਾ ਮੈਂ ਕਰ ਲਿਆਂਗੀ। ਮੈਂ ਇੱਥੇ ਬੈਠ ਕੇ ਕੀ ਕਰਨਾ ਵਾ? ਮੈਂ ਤਾਂ ਤੇਰੇ ਬਾਰੇ ਸੋਚਣ ਡਈ ਹਾਂ।
ਮਾਤਾ ਮੇਰੀ ਗੱਲ ਸੁਣੋ, ਠੀਕ ਹੈ, ਜ਼ਿੰਦਗੀ ਪਈ ਹੈ, ਜ਼ਿੰਦਗੀ ਮੇਰੀ ਪਈ ਹੈ ਜ਼ਰੂਰ, ਲੇਕਿਨ ਮੈਂ ਐਸੇ ਨਾਲ ਨਹੀਂ ਕੱਟ ਸਕਦਾ। ਮੈਂ ਤੁਹਾਨੂੰ ਕਲੀਅਰ ਗੱਲ ਦੱਸਾਂ,
ਪੁੱਤਰ ਜੇ ਆਪ
ਅਜੇ ਕੋਈ ਗੱਲ ਨਾ ਕਰੋ, ਮੇਰੇ ਜ਼ਖਮ ਅਜੇ ਹਰੇ ਨੇ। ਅਰੇ ਮੇਰੇ ਦਿਲ ਦੇ ਜੜ- ਜਿਹੜੇ ਜ਼ਖਮ ਹੈ ਨਾ, ਜਿਹੜੇ ਲਾ ਕੇ ਗਈ ਉਹ ਉਹ ਮੇਰੇ ਹਰੇ ਨੇ, ਅਜੇ ਮੇਰੇ ਨਾਲ ਕੋਈ ਗੱਲ ਨਾ ਕਰੋ। ਠੀਕ ਆ, ਜਿਸ ਤਰ੍ਹਾਂ ਜ਼ਿੰਦਗੀ ਲੰਘੇਗੀ ਲੰਘਾਈ ਜਾਓ, ਚੁੱਪ ਕਰਕੇ ਵੇਖੀ ਦੇਖੀ ਜਾਈ, ਬਾਅਦ ਚ ਵੇਖਾਂਗੇ। ਜੇ ਤੁਹਾਨੂੰ ਵੀ ਕੰਮ ਕਰਨੀ ਔਖ ਹੁੰਦੀ, ਮੈਂ ਉਹ ਵੀ ਕਰਦਿਆ ਕਰਾਂਗਾ।
ਨਹੀਂ ਪੁੱਤਰ,
ਹੋਰ ਦੱਸੋ।
ਨਹੀਂ ਪੁੱਤਰ, ਇਸ ਤਰ੍ਹਾਂ ਥੋੜੀ ਤੂੰ ਕਿੱਥੇ ਕਰਦਾ ਰਹੇਂਗਾ? ਮੈਂ ਤਾਂ ਕਹਿੰਦੀ ਹਾਂ ਚੁੱਪ ਕਰਕੇ ਤੈਨੂੰ ਲੈ ਆ, ਕੁਛ ਨਹੀਂ ਹੁੰਦਾ।
ਮਾਤਾ ਮੈਂ ਨਹੀਂ ਲੈ ਕੇ ਆਉਣਾ, ਤੇ ਬਾਰ ਬਾਰ ਨਾ ਮੈਨੂੰ ਕਮੈਲ ਕਰੋ, ਠੀਕ ਹੈ।
ਪੁੱਤਰ ਵੇਖੋ, ਦਿਲ ਦੀ ਮਾੜੀ ਨਹੀਂ ਹੈਗੀ, ਦਿਲ ਦੀ ਹੈਗੀ ਉਹ ਸਾਫ਼, ਭਾਵੇਂ ਮੂੰਹ ਤੇ ਜ਼ਰੂਰ ਬੜਬੋਲੀ ਹੈਗੀ ਹੈ, ਪਰ ਉਹਦੇ ਦਿਲ ਵਿੱਚ ਕੁਛ ਨਹੀਂ ਹੋਗਾ।
ਮੈਂ ਵੇਖ ਲਿਆ ਦਿਲ 'ਚ ਕੀ ਹੈਗਾ ਤੇ ਕੀ ਨਹੀਂ ਹੈਗਾ। ਬਾਕੀ ਤੁਹਾਡੀ ਉਮਰ ਹੋ ਗਈ ਹੈ, ਤੁਸੀਂ ਇਸ ਗੱਲਾਂ ਤੇ ਸਿਆਣੀਆਂ ਕਰਦੇ ਹੋ, ਪਰ ਸਾਡੇ ਮ- ਦਿਲ 'ਚ, ਸਾਡੇ ਮਨ 'ਚ ਅਜੇ ਨਹੀਂ ਪੈਂਦੀਆਂ। ਜਦੋਂ ਪੈਣਗੀਆਂ, ਜਦੋਂ ਤੁਹਾਡੀ ਗੱਲ ਨੂੰ ਸੋਚਾਂਗਾ, ਸਮਝਾਂਗਾ, ਉਦੋਂ ਵੇਖਾਂਗਾ ਮੈਂ ਕੀ ਕਰਨਾ ਵਾ। ਅਜੇ ਮੇਰੀ ਸਮਝ ਤੋਂ ਸਭ ਕੁਝ ਪਰੇ ਹੈਗਾ ਵਾ। ਠੀਕ ਹੈ ਮੰਮੀ, ਚਲੋ ਤੁਸੀਂ ਆਪਣਾ ਖਿਆਲ ਰੱਖਣਾ, ਤੇ ਜੇ ਕਿਸੇ ਚੀਜ਼ ਦੀ ਲੋੜ ਹੋਵੇਗੀ ਨਾ ਤੇ ਮੈਨੂੰ ਫੋਨ ਕਰ ਦੇਣਾ ਤੇ ਮੈਂ ਲੈ ਆਵਾਂਗਾ।
ਚੱਲ ਦੇਖ ਲੈ। ਹਾਂ, ਕੋਈ ਗੱਲ ਨੀ। ਹਾਂ,
ਤੇ ਰਾਤ ਦੀ ਸਬਜ਼ੀ ਦੱਸ ਦਿੰਦਾ ਮੈਂ ਰਾਤ ਨੂੰ ਕੀ ਸਵੇਰੇ ਸਬਜ਼ੀ ਕਿਹੜੀ ਬਣਾਉਣੀ ਹੈ, ਤੇ ਇਹ ਤਾਂ ਹੁਣ ਤੁਹਾਡੀ ਰਾਤੀ ਚੱਲ ਹੀ ਜਾਣੀ ਹੈ ਨਾ, ਤੇ ਮੈਂ ਸਬਜ਼ੀ ਲੈ ਆਵਾਂਗਾ, ਠੀਕ ਹੈ।
ਚਲ ਹਾਂ, ਕੋਈ ਗੱਲ ਨਹੀਂ। ਆਹ ਉਹ ਤੁਹਾਡੀ ਚੱਲ ਹੀ ਜਾਣੀ ਹੈ। ਹਾਂ, ਚਲੋ ਚਲੋ
ਬਾਕੀ ਤੁਹਾਨੂੰ ਮਨ ਤੇ ਨਾ ਲਾਓ, ਕੋਈ ਗੱਲ ਨਹੀਂ, ਘਰ ਘਰ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇ, ਠੀਕ ਹੈ।
ਚਲ ਠੀਕ ਠੀਕ ਹੈ ਪੁੱਤਰ, ਚੰਗਾ।
ਹਾਏ ਮੇਰੇ ਰੱਬਾ, ਹੱਲੇ ਬਾਰਾਂ ਵੱਜ ਗਏ, ਤੂੰ ਹਜੇ ਤੱਕ ਸੁੱਤੀ ਮੈਡਮ ਮਹਾਰਾਣੀ ਕਿਸੇ ਥਾਂ ਦੀ। ਕੁੰਭ ਕਰਨ ਗਈ, ਕੁੰਭ ਕਰਨ। ਕੁੰਭ ਕਰਨ ਨੂੰ ਵੀ ਜਗਾਉਣ ਲੱਗਿਆ ਅੱਗੇ ਨਾ ਸੌ ਵਿਅੰਜਨ ਰੱਖਣੇ ਪੈਂਦੇ ਸੀ ਮੈਨੂੰ। ਹੈਂ, ਮੈਨੂੰ ਹੁਣ ਇਹਦੇ ਅੱਗੇ ਕੀ ਰੱਖਣਾ ਪਊਗਾ? ਪਾਣੀ ਪਾ ਦੇਣੀ ਇਹਦੇ ਮੂੰਹ ਤੇ ਮੈਂ, ਫੇਰ ਹੀ ਉੱਠੂਗੀ। ਇੱਕ ਵਾਰੀ ਉਸੇ ਜਗਾ ਕੇ ਵੇਖਦੀ ਆ। ਦੀਦੀ, ਦੀਦੀ,
ਕੀ ਹੋ ਗਿਆ?
ਕੀ ਹੋਇਆ ਜੇ? ਉੱਠ ਜਾਓ, ਬਾਰਾਂ ਵੱਜ ਗਏ।
ਬਾਰਾਂ ਵਜੇ? ਉਹ ਕਿਹੜੇ ਪਹਿਲੀ ਵਾਰੀ ਵੱਜਣੀ ਹੈ?
ਹਾਂ, ਹਾਏ ਹਾਏ, ਘਰ ਵੀ ਤੁਸੀਂ ਇੰਨੀ ਲੇਟ ਉੱਠਦੇ ਸੀ?
ਹੋਰ ਕੀ, ਮੇਰੀ ਸੱਸ ਤੇ ਮੈਨੂੰ ਉਠਾਉਂਦੀ ਨਹੀਂ ਸੀ ਇੱਕ ਇੱਕ ਡੇਢ ਡੇਢ ਵਜੇ ਤੱਕ, ਤੇ ਤੁਸੀਂ ਤੇ ਬਾਰਾਂ ਵਜੇ ਨੂੰ ਘਬਰਾਉਣ ਲੱਗ ਪਏ। ਤੁਹਾਨੂੰ ਹਾਲੇ ਹਫ਼ਤੇ ਤੱਕ ਮੇਰੀ ਆਦਤ ਨਹੀਂ ਪਈ। ਕਿਹਾ
ਕਮਾਲ ਹੈ, ਜੇ ਤੁਹਾਡੀ ਸੱਸ ਇੰਨੀ ਚੰਗੀ ਸੀ ਤਾਂ ਫਿਰ ਤੁਸੀਂ ਲੜ ਕੇ ਇੱਥੇ ਕੀ ਕਰਨ ਆਏ ਜੇ? ਉੱਥੇ ਹੀ ਰਹਿਣਾ ਸੀ।
ਲੜ ਕਈ ਗੱਲਾਂ ਹੁੰਦੀਆਂ, ਮੈਂ ਨਹੀਂ ਲੜੀ।
ਮੈਂ ਤਾਂ ਛੇ ਵਜੇ ਦੀ ਉੱਠੀ ਹੋਈ ਆ।
ਤੇ ਤੁਸੀਂ ਆਪਣੇ ਬੱਚੇ ਬੁੱਚੇ ਤਿਆਰ ਕਰਕੇ ਭੇਜਨੇ, ਮੈਨੂੰ ਕਿਹੜੀ ਇੱਥੇ ਜ਼ਿੰਮੇਵਾਰੀ ਪਈ ਹੈ ਜਿਹੜੀ ਮੈਂ ਛੇ ਵਜੇ ਉੱਠ ਕੇ ਬਹਿ ਜਾਵਾਂ ਆਪਣੀ।
ਤੇ ਕਿਉਂ ਸਾਰੀ ਜ਼ਿੰਮੇਵਾਰੀ ਹੁਣ ਘਰ ਦੀ ਮੇਰੀ ਹੈਗੀ, ਹੁਣ ਤੂੰ ਆਈ ਆ ਤੇ ਕਮ ਸੇ ਕਮ ਤੂੰ ਵੀ ਤੇ ਮੇਰਾ ਹੱਥ ਵੱਟਾ।
ਲੈ
ਬਹੁਤ ਤੂੰ ਆਇਆ ਹਫਤਾ ਤੈਨੂੰ ਮੈਂ ਐਸ਼ ਕਰਵਾਤੀ ਆ।
ਅੱਛਾ, ਤੂੰ ਰੇਸ ਕਰਾਈ ਹੈ?
ਤੇ ਹੋਰ ਮੈਂ ਕਿਹਾ ਚੱਲ, ਮੈਂ ਕਿਹਾ ਚੱਲ ਛੱਡ,
ਪਤਾ ਨਹੀਂ ਮੇਰੇ ਵਾਸਤੇ ਕਿਹੜੇ ਤੂੰ ਪਕੌੜੇ ਤਲ ਤਲ ਕੇ ਦਿੰਦੀ ਰਹੀ। ਇੱਕ ਦਿਨ ਤੇਰੇ ਕੋਲ ਪਕੌੜੇ ਮੰਗੇ, ਉਹ ਤੇਰੇ ਕੋਲ ਤੱਲੇ ਨਹੀਂ ਗਏ। ਰੋਜ਼ ਸੁੱਕੀਆਂ ਸੜੀਆਂ ਰੋਟੀਆਂ ਖਵਾ ਦਿੰਦੀ। ਹਾਂ, ਐਸ਼ ਕਰਾਈ
ਮੋਟੀ ਤੇ ਹੋਈ ਜੰਨੀ ਆ ਜੇ ਸੁੱਕੀਆਂ ਸੜੀਆਂ ਰੋਟੀਆਂ ਖਾਣ ਦੀ ਆ। ਚੰਗਾ ਤੇ ਨਹੀਂ ਪਤਾ ਤੇ ਮੋਟੀ ਹੋਣ ਦੀ ਆ, ਨਹੀਂ ਤਾਂ ਸੁੱਕੀ ਹੱਡੀ ਬਣ ਕੇ ਆਈ ਸੀ ਉੱਥੋਂ।
ਤੇ ਕਰਤੀ ਨਾ ਤੂੰ ਭਾਬੀਆਂ ਵਾਲੀ ਗੱਲ।
ਤੇ ਭਾਬੀਆਂ ਤੇ ਭਾਬੀਆਂ ਦੀ ਗੱਲ ਹੀ ਕਰਨੀ ਆ, ਤੂੰ ਵੀ ਤਾਂ ਨਨਾਣ ਵਾਲੀ ਗੱਲ।
ਹਾਂ, ਮੈਂ ਪਹਿਲੇ ਚੰਗੀ ਹੁੰਦੀ ਸੀ, ਪਹਿਲੇ ਤੂੰ ਚੰਗੀ ਹੁੰਦੀ ਸੀ, ਪਹਿਲੇ ਤੇ ਬਥੇਰਾ ਧਿਆਨ ਰੱਖਦੀ ਸੀ ਜਦੋਂ ਮੈਂ ਹਫਤੇ ਦਸ ਦਿਨ ਬਾਅਦ ਆਉਂਦੀ ਸੀ।
ਅੱਛਾ, ਉਹ ਹਫਤੇ ਦਸ ਦਿਨ ਵਾਸਤੇ ਆਂਦੀ ਸੀ, ਹੁਣ ਤੂੰ ਕਹਿੰਦੀ ਵੀ ਮੈਂ ਸਾਰੀ ਉਮਰ ਵਾਸਤੇ ਆਈ ਵਾਂ ਲੜ ਕੇ। ਤੇ ਜਦੋਂ ਕੋਈ ਲੜ ਕੇ ਆਂਦਾ ਨਾ ਆਪਣਾ ਘਰ ਛੱਡ ਕੇ, ਉਦੋਂ ਭਾਬੀਆਂ ਵੀ ਨਹੀਂ ਪੁੱਛਦੀਆਂ, ਉਹ ਕਹਿੰਦੀਆਂ ਜਿੱਥੋਂ ਆਈ ਉੱਥੇ ਹੀ ਰਿਹਾ ਕਰ।
ਹੂੰ ਬਸ। ਨਾਸ਼ਤੇ 'ਚ ਕੀ ਬਣਾਇਆ? ਛੱਡੋ, ਨਾਸ਼ਤੇ 'ਚ ਕੀ ਬਣਾਇਆ ਵਾ?
ਨਾਸ਼ਤੇ ਦੇ ਵਿੱਚ ਕੁਛ ਨਹੀਂ ਬਣਾਇਆ ਹਲੇ ਮੈਂ,
ਹੂੰ ਨਾਲੇ ਕਹਿੰਦੀ ਮੈਂ ਸਵੇਰ ਦੀ ਉੱਠੀ ਆ ਤੇ।
ਮੈਂ ਨਾਸ਼ਤਾ ਕਰ ਲਿਆ ਵੈ, ਉੱਠ ਤੇ ਜਾ ਕੇ ਆਪੇ ਬਣਾ ਲਾ ਨਾਸ਼ਤਾ।
ਅੱਛਾ, ਆਪ ਬੜੀ ਚਤਰਾ ਹੈ, ਆਪਣਾ ਨਾਸ਼ਤਾ ਕਰ ਲਿਆ।
ਹਾਂ, ਤੇ ਤੇਰਾ ਕੀ ਖਿਆਲ ਹੈਗਾ ਹੁਣ ਦੁਪਹਿਰ ਦੇ ਟਾਈਮ ਮੈਂ ਤੇਰੇ ਸਪੈਸ਼ਲ ਜਾ ਕੇ ਨਾਸ਼ਤਾ ਬਣਾਵਾਂ? ਇਹ ਕਿਹੜਾ ਟਾਈਮ ਹੋਇਆ ਨਾਸ਼ਤੇ ਦਾ? ਨਾਸ਼ਤੇ ਦਾ ਟਾਈਮ ਹੁੰਦਾ ਸਵੇਰੇ।
ਚੱਲ ਬ੍ਰੈਡ ਬਟਰ ਲਾ ਦੇ, ਜ਼ਿਆਦਾ ਖੱਪਣ ਵਾ।
ਬ੍ਰੈਡ ਬਟਰ ਲਾ ਦਾ ਤੈਨੂੰ, ਉਹ ਹੋ ਗਈ ਕਿਚਨ, ਉੱਥੇ ਪਈ ਬ੍ਰੈਡ ਨਾਲ ਲਾ ਲਾ ਬਟਰ ਤੇ ਬਹਿ ਕੇ ਤੇ ਖਾ ਲਾ।
ਹਾਂ
ਮੈਂ ਲੰਬੇ ਪੈਣਾ ਵਾ ਹੁਣ, ਮੈਂ ਸਾਰਾ ਘਰ ਦਾ ਕੰਮ ਕਰਦੀ ਪਈ ਆਂ। ਤੇ ਕੱਲ ਤੋਂ ਜਲਦੀ ਉੱਠ ਕੇ ਸਾਰਾ ਘਰ ਦਾ ਕੰਮ ਤੂੰ ਕਰਿਆ ਕਰਨਾ ਵਾ। ਅੱਜ ਐਸ਼ ਕਰ ਲਈ ਬਸ ਅੱਜ ਤੱਕਨ, ਹੁਣ ਨਹੀਂ ਕਰਨੀ ਅੱਗੇ ਤੋਂ।
ਅੱਛਾ, ਮੈਂ ਕਰਾਂ ਘਰ ਦਾ ਘਰ ਤੇਰਾ, ਆਪੇ ਕਹਿੰਦੀ ਨਾ ਮੇਰਾ ਘਰ, ਤੇ ਮੈਂ ਤੇਰੇ ਘਰ ਦਾ ਕੰਮ ਕਿਉਂ ਕਰਾਂ?
ਹਾਂ ਹਾਂ, ਤੇ ਤੂੰ ਕੀ ਕਰਨ ਆਈ ਇੱਥੇ?
ਤੇ ਮੈਂ ਤੇ ਰਹਿਣ ਆਈ ਹਾਂ ਬਸ, ਮੈਂ ਰਹਿਣ ਹੀ ਆਈ ਹਾਂ, ਕੰਮ ਕਰਨ ਥੋੜੀ।
ਰਹਿਣ ਆਈ ਆ? ਤੇ ਫ੍ਰੀ ਫੰਡ ਚ ਰਹਿਣ ਆਈ ਆ?
ਹਾਂ, ਫ੍ਰੀ ਫੰਡ ਚ ਰਹਿਣ।
ਐਸਾ ਵੀ ਕਿਸੇ ਹੋਟਲ ਦੇ ਵਿੱਚ ਵੀ ਰਹਿਣ ਜਾਓ ਤਾਂ ਉੱਥੇ ਤੇ ਕਿਰਾਇਆ ਦੇਣਾ ਪੈਂਦਾ ਵਾ ਰਹਿਣ ਵਾਸਤੇ ਕਮਰੇ ਦਾ। ਤੇ ਤੈਨੂੰ ਮੈਂ ਇੰਨੇ ਆਲੀਸ਼ਾਨ ਮਕਾਨ ਦੇ ਵਿੱਚ, ਆਪਣੇ ਮਕਾਨ ਦੇ ਵਿੱਚ ਤੇ ਮੈਂ ਫ੍ਰੀ ਫੰਡ ਦੇ ਵਿੱਚ ਬਿਠਾ ਦਾਂ ਸੱਜ ਕੇ, ਤੇਰੀ ਮੈਂ ਆਰਤੀ ਕਰਾਂ।
ਏ ਰੱਬਾ, ਕਿੰਨੀ ਚਤਰ ਹੋ ਗਈ ਇਹ ਤੇ, ਬਹੁਤੀ ਚਤਰ ਹੋ ਗਈ। ਮੈਨੂੰ ਤੇ ਤੇਰੀਆਂ ਗੱਲਾਂ ਸੁਣ ਸੁਣ ਕੇ ਹਾਸਾ ਆਉਂਦਾ ਹੈ। ਯਾਰ, ਤੂੰ ਬਦਲ ਹੀ ਗਈ ਹੈ।
ਨਹੀਂ ਤੈਨੂੰ ਮੈਂ ਤਸਵੀਰ ਬਣਾ ਕੇ ਨਾ ਇੰਜ ਕਰਦੀ ਆ, ਕੰਧ ਨਾਲ ਲਗਾ ਦੇਣੀ ਆ ਤੇ ਤੇਰੀ ਮੈਂ ਆਰਤੀ ਕਰਿਆ ਕਰ।
ਤੂੰ ਤੇ ਸਹੇਲੀ ਹੈਗੀ ਸੀ ਮੇਰੀ, ਤੈਨੂੰ ਸਭ ਭੁੱਲ ਗਿਆ, ਰਿਸ਼ਤੇ ਭਾਬੀ ਵਾਲੇ ਨਾਲ ਆ ਗਈ ਹੈ, ਸਹੇਲੀ ਸੁਹੇਲੀ ਸਭ ਭੁੱਲ ਗਈ।
ਸਹੇਲੀ ਤੋਂ ਉਦੋਂ ਹੀ, ਉਦੋਂ ਤੂੰ ਵੀ ਬੜੀ ਚੰਗੀ ਆਪਣੇ ਸਹੁਰੇ ਪਰਿਵਾਰ ਦੇ ਨਾਲ ਘੁਲ ਮਿਲ ਕੇ ਰਹਿੰਦੀ ਸੀ।
ਉਹਨਾਂ ਨੂੰ ਅੱਛਾ ਜੀ ਅੱਛਾ ਜੀ ਕਰਦੀ ਹੁੰਦੀ ਸੀ, ਸਾਰੇ ਕੰਮ ਕਰਦੀ ਸੀ।
ਇਸੇ ਕਰਕੇ ਮੈਂ ਆਪਣੇ ਭਰਾ ਦਾ ਵਿਆਹ ਕਰਾਇਆ ਕਿ ਸਹੇਲੀ ਹੈ, ਮੈਨੂੰ ਚੰਗਾ ਸਮਝੇਗੀ, ਬਾਅਦ ਚ ਵਿਆਹ ਤੋਂ ਬਾਅਦ ਵੀ ਆਵਾਂਗੀ, ਇੱਜ਼ਤ ਮਾਣ ਕਰੂਗੀ।
ਹਾਂ, ਪਰ ਨਹੀਂ, ਤੈਨੂੰ ਹੰਕਾਰ ਹੋ ਗਿਆ ਸੀ ਤਾਂ ਤੂੰ ਤੇਰਾ ਹੰਕਾਰ ਤਾਂ ਉਤਾਰਨਾ ਵਾ, ਜੇ ਉਤਰ ਗਿਆ ਆਪਣਾ ਸਹੀ ਆ, ਆਪਣਾ ਘਰ ਸਾਂਭੋ ਜਾ ਕੇ।
ਹੂੰ ਹੁਣ ਤੇ ਬਦਲ ਹੀ ਗਈ। ਹੂੰ ਸਾਂਭੋ ਜਾ ਕੇ, ਬੈਠੀ ਨੀ ਮਾਤਾ ਸਾਂਭਦੀ ਹੋਊਗੀ ਆਪੇ, ਉਹਨਾਂ ਨੂੰ ਮੁਸ਼ਕਲ ਹੋਊਗੀ ਨਾ।
ਹਾਂ, ਉਹ ਵੀ ਤੇ ਬਜ਼ੁਰਗ ਹੈ, ਕਿੰਨਾ ਕੁ ਉਮਰ ਕੰਮ ਕਰ ਲੈਣਗੇ ਉਹ।
ਬਜ਼ੁਰਗ ਹੈ ਤੇ ਤੈਨੂੰ ਬੜਾ ਤਰਸ ਆਉਂਦਾ ਹੈ।
ਤੇ ਲੈ ਆਣਾ ਨਹੀਂ ਹੈ, ਮਾਵਾਂ ਇੱਕ ਬਰਾਬਰ ਹੁੰਦੀਆਂ ਵੈ। ਜੇ ਤੇਰੀ ਮਾਂ ਮੰਗੀ ਹੈ ਨਾ, ਤੇ ਉਹ ਵੀ ਵਿਚਾਰੀ ਜੇ ਕੰਮ ਕਰਾਵਾਂ ਮੈਂ ਉਹਦੇ ਕੋਲੋਂ ਤੇ ਤੈਨੂੰ ਕਿਹੋ ਜਿਹਾ ਮਹਿਸੂਸ ਹੋਏਗਾ? ਜੇ ਮੈਂ ਉਹਨੂੰ ਕਹਾਂ ਪੋਚੇ ਲਾ ਲਾ, ਘਰ ਦਾ ਸਾਰਾ ਕੰਮ ਕਰ ਲਾ, ਤੈਨੂੰ ਦੁੱਖ ਨਹੀਂ ਹੋਏਗਾ?
ਮੇਰੀ
ਉਹ ਵੀ ਕਿਸੇ ਦੀ ਮਾਂ ਏ ਆਖਿਰ, ਫਿਰ ਵੀ ਉਹ ਤੈਨੂੰ ਡੇਢ ਵਜੇ ਠਾਂਦੀ ਆ। ਇਹਦੇ ਵਿੱਚ ਤੂੰ ਐ ਨਹੀਂ ਸੋਚਦੀ? ਤੇ ਰੋਟੀ ਪਾਣੀ ਵੀ ਮੇਰਾ ਖਿਆਲ ਹੁਣ ਉਹੀ ਬਣਾਉਂਦੀ ਹੋਣੀ ਆ, ਤੂੰ ਤੇ ਬਣਾਉਂਦੀ ਨਹੀਂ ਹੋਣੀ।
ਤੇ ਆਪੇ ਕੱਢਿਆ, ਆਪੇ ਕੱਢਿਆ ਉਹਨਾਂ ਨੇ। ਉਹ ਕਹਿੰਦੇ ਬਣਾਉਂਦੀ ਨਹੀਂ ਤੇ ਫੇਰ ਜਦ ਮੈਂ ਬਣਾਉਂਦੀ ਨਹੀਂ ਤੇ ਫਿਰ ਉਹਨਾਂ ਨੂੰ ਕਾਹਦੀ ਮੁਸ਼ਕਲ, ਬਣਾਉਂਦੇ ਆ ਪੁੱਤਰ ਮਾਂ ਨੂੰ।
ਨਹੀਂ, ਜਦੋਂ ਤੂੰ ਉੱਥੇ ਹੈਗੀ ਸੀ, ਤੇ ਜਦੋਂ ਤੂੰ ਉੱਥੇ ਬੈਠੀ, ਜਦੋਂ ਤੂੰ ਉੱਥੇ ਰਹਿੰਦੀ ਸੀ, ਉਦੋਂ ਤੇ ਬਣਾਉਂਦੀ ਸੀ ਕਿ ਤੂੰ ਬਣਾਉਂਦੀ ਸੀ?
ਹਾਂ, ਉਦੋਂ ਵੀ ਉਹੀਓ ਬਣਾਉਂਦੀ ਸੀ।
ਤੇ ਫੇਰ ਅੱਛਾ, ਕੱਪੜੇ ਕੁਪੜੇ ਕੌਣ ਧੋਂਦਾ ਸੀ?
ਸੱਸ ਧੋਣੀ ਹੁੰਦੀ, ਧੋਣੀ, ਮੈਂ ਕਿਉਂ ਧੋਣੀ?
ਤੇ ਤੈਨੂੰ ਉਹਨਾਂ ਨੇ ਪੂਜਾ ਕਰਨ ਵਾਸਤੇ ਲਿਆਂਦਾ ਸੀ ਵਿਆਹ ਕੇ, ਜਦੋਂ ਲੈ ਕੇ ਗਏ ਵਾ?
ਨਹੀਂ, ਮਾੜੀ ਮੋਟੀ ਹੈਲਪ ਕਰਾ ਦਿੰਦੇ ਹੁੰਦੇ ਸਨ, ਤੜਕਾ ਤੁੜਕਾ ਲਾ।
ਮਾੜੀ ਮੋਟੀ, ਆਏ ਹਾਏ, ਉਹ ਬਜ਼ੁਰਗ ਇਨਸਾਨ, ਦੱਸ ਤੈਨੂੰ ਉਹਨਾਂ ਦੇ ਤਰਸ ਨਹੀਂ ਆਉਂਦਾ? ਗੋਡੇ ਉਹਨਾਂ ਦੇ ਚੱਲਦੇ ਨਹੀਂ ਆ। ਤੂੰ ਆਪ ਸੋਚ, ਵੱਡਿਆਂ ਦੀ ਇੱਜ਼ਤ ਕਰੀਦੀ ਆ, ਸਿਰ ਤੇ ਹੱਥ ਹੁੰਦਾ ਨਾ ਉਹਨਾਂ ਦਾ ਤੇ ਕਿੰਨਾ ਵੱਡਾ ਸਾਨੂੰ ਮਹਿਸੂਸ ਹੁੰਦਾ ਵੀ ਹਾਂ ਵੱਡੇ ਸਾਡੇ ਸਿਰ ਤੇ ਗਏ ਆ।
ਇਸ ਕਰਕੇ ਤੂੰ ਮੈਨੂੰ ਉਠਾਇਆ ਹੈ ਲੈਕਚਰ ਦੇਣ ਵਾਸਤੇ?
ਲੈਕਚਰ ਦੇਣ ਵਾਸਤੇ ਨਹੀਂ, ਉੱਠ ਕੇ ਬਹਿ ਕੇ ਨਾਸ਼ਤਾ ਕਰ ਲੈ ਤੇ ਮੁੜ ਕੇ ਬਾਕੀ ਲੰਚ ਲੁੰਚ ਬਣਾ ਲਈ, ਬੱਚਿਆਂ ਦਾ ਵੀ ਆਉਣ ਦਾ ਟਾਈਮ ਹੋਏ ਨਾ ਵਾ।
ਚੱਲ ਸੋਇਆ ਤੂੰ। ਹਾਂ, ਹੋਰ ਕੰਮ।
ਸੋ ਜਾਂਦੀ ਆ। ਹਾਂ, ਤੇਰੇ ਭਲੇ ਵਾਸਤੇ ਹੀ ਕਹਿੰਦੀ ਪਈ ਆ, ਆਪਣੇ ਘਰ ਨੂੰ ਸੰਭਾਲ ਲੈ ਹੁਣੇ ਹੀ ਜਾ ਕੇ, ਬਾਅਦ ਚ ਬੜਾ ਪਛਤਾਣਾ ਪੈਂਦਾ, ਕੋਈ ਨਹੀਂ ਪੁੱਛਦਾ।
ਆਹੋ,
ਥੋੜੀ ਦੇਰ ਨਾ ਸ਼ਾਂਤੀ ਦੇ ਨਾਲ ਸੋਚ ਲੈ ਮੈਂ ਤੈਨੂੰ ਕੀ ਸਮਝਾਉਂਦੀ ਆ। ਪਹਿਲੇ ਤੂੰ ਬੜੀ ਚੰਗੀ ਸੀ, ਤਦੇ ਮੈਂ ਕਿਹਾ ਚੱਲ ਕੋਈ ਗੱਲ ਨੀ, ਮੈਂ ਇੱਥੇ ਹੀ ਵਿਆਹ ਕਰਵਾ ਦੇਣੀ ਆ ਜਿੱਥੇ ਮੇਰੀ ਸਹੇਲੀ ਕਹਿੰਦੀ ਆ, ਬੜੀ ਚੰਗੀ ਹੈਗੀ ਆ। ਪਰ ਤੂੰ ਤੇ ਉਹਨਾਂ ਨੂੰ ਹੀ ਰਸਤੇ ਪਾ ਛੱਡਿਆ ਆ। ਦੱਸ, ਐਨੀ ਚੰਗੀ ਫੈਮਿਲੀ ਮਿਲੀ ਤੈਨੂੰ, ਤੈਨੂੰ ਹੋਰ ਕੀ ਚਾਹੀਦਾ ਜਦੋਂ ਤੈਨੂੰ ਬੈਠੇ ਬਿਠਾਏ ਨੂੰ ਸਭ ਕੁਝ ਰੋਟੀ ਦਿੰਦੀ ਆ, ਕੱਪੜੇ ਧੋਂਦੇ ਆ।
ਅੱਛਾ, ਤੈਨੂੰ ਬੜਾ ਪਤਾ ਹੈ, ਤੈਨੂੰ ਬੜਾ ਪਤਾ ਹੈ, ਬੜੀ ਚੰਗੀ ਫੈਮਿਲੀ।
ਪਤਾ ਵਾ ਮੈਨੂੰ।
ਹਾਂ, ਤੇਰੀ ਤੇ ਗੱਲਬਾਤ ਨਹੀਂ, ਇਹਦਾ ਮਤਲਬ ਤੇਰੀ ਗੱਲਬਾਤ ਹੁੰਦੀ ਹੋਣੀ ਨਾ ਮੇਰੇ ਸਹੁਰਿਆਂ ਨਾਲ ਕਿਤੇ।
ਆਹੋ, ਅੱਜ ਤੇਰੀ ਮਰਜ਼ੀ,
ਤੂੰ ਤੇ ਨਹੀਂ ਭੜਕਾਉਂਦੀ ਮੇਰੀ ਸੱਸ ਨੂੰ, ਮੇਰੇ ਘਰ ਵਾਲੇ ਨੂੰ?
ਮੈਨੂੰ ਕੀ ਲੋੜ ਪਈ ਤੇਰੀ ਸੱਸ ਨੂੰ ਭੜਕਾਉਣ ਦੀ?
ਉਹ ਅੱਜ ਕੱਲ ਕੋਈ ਮਾਹੌਲ ਨਹੀਂ ਗਾ। ਆ ਜਿਹੜੀਆਂ ਭਾਬੀਆਂ ਹੁੰਦੀਆਂ ਅੰਦਰੋਂ ਵੇਖ ਨਹੀਂ ਸਿਖਾਉਂਦੀਆਂ।
ਆਹੋ ਖੰਦੀਆਂ, ਮੈਂ ਕੋਈ ਨੀ ਭੜਕਾਉਂਦੀ ਤੇਰੀ ਸੱਸ ਨੂੰ।
ਆਹੋ,
ਤੇਰੀ ਸੱਸ ਤੇ ਕਿੰਨੀਆਂ ਤਾਰੀਫਾਂ ਕਰਦੀ, ਉਹਨੇ ਤੇ ਮੈਨੂੰ ਕਦੀ ਕਿਹਾ ਹੀ ਨਹੀਂ ਮੇਰੀ ਨੂੰਹ ਮੇਰੇ ਕੋਲ ਕੰਮ ਕਰਵਾਉਂਦੀ ਆ। ਤੇ ਤੂੰ ਤੇ ਉਹਨੂੰ ਤਾਂ ਫਿਰ ਨੌਕਰਾਣੀ ਬਣਾ ਕੇ ਰੱਖਿਆ ਆ ਆਪਣੀ ਸੱਸ ਨੂੰ।
ਹਾਂ,
ਮੈਨੂੰ ਤੇ ਅੱਜ ਤੇਰੀ ਸੱਚਾਈ ਪਤਾ ਚੱਲੀ ਵੀ ਆਹ ਕੁਛ ਕਰ ਕੀਤਾ ਤੂੰ।
ਚੱਲ ਬਹੁਤਾ ਲੈਕਚਰ ਨਾ ਦੇ, ਚੱਲ ਕਾਫੀ ਬਣਾ ਦੇ ਇੱਕ ਗਲਾਸ।
ਕੌਫੀ ਬਣਾਦਾ, ਦੁੱਧ ਨੀ ਗਾ।
ਮੈਂ ਨਾ ਜੀਜਾ ਜੀ ਨੂੰ ਫੋਨ ਕਰਦੀ ਆ, ਪੁੱਛਦੀ ਆ ਵੀ ਕੀ ਹੋਇਆ ਸੀ। ਆਹੋ। ਹੈਲੋ।
ਹੈਲੋ।
ਅਹ ਸਤਿ ਸ਼੍ਰੀ ਅਕਾਲ ਜੀਜਾ ਜੀ।
ਸਤਿ ਸ਼੍ਰੀ ਅਕਾਲ ਜੀ।
ਜੋਤੀ ਬੋਲਦੀ ਜੀ ਮੈਂ।
ਹਾਂ ਹਾਂ ਜੋਤੀ, ਕੀ ਹਾਲ ਹੈ?
ਠੀਕ ਹੈ, ਤੁਸੀਂ ਸੁਣਾਓ?
ਬਸ ਠੀਕ ਹੈ, ਵਧੀਆ।
ਕੀ ਹੋਇਆ ਦੀਦੀ ਦੇ ਨਾਲ? ਕਾਹਦੇ ਨਾਲ ਤਾਂ ਲੜਾਈ ਹੋਈ ਹੈ ਜਿਹੜਾ ਦੀਦੀ ਆ ਗਏ ਇੱਥੇ? ਬੜੇ ਗੁੱਸੇ 'ਚ ਆਏ ਸੀ।
ਉਹ ਜੋਤੀ, ਕੁਛ ਨਾ ਪੁੱਛ।
ਹਾਂ।
ਇਹਨੇ ਨੇ ਸਾਨੂੰ ਵਕਤ ਪਾ ਕੇ ਰੱਖਿਆ ਹੋਇਆ ਸੀਗਾ। ਇਹ ਮਾਸਾ ਵੀ ਘਰ ਦਾ ਕੰਮ ਨਹੀਂ ਕਰਦੀ ਸੀ, ਉੱਪਰੋਂ ਮਾ- ਮਾਤਾ ਮੇਰੇ ਨੂੰ ਵੱਧ ਘੱਟ ਬੋਲਦੀ ਸੀ, ਬੁੱਢੜੀ ਏ, ਬੁੱਢੜੀ ਇਹ ਕਰਨਾ ਏ, ਬੁੱਢੀ ਇਹ ਕਰਨਾ ਈ।
ਅੱਛਾ।
ਨਾ ਕ ਉਹਦੀ ਇੱਜ਼ਤ ਨਾ ਮੇਰੀ ਇੱਜ਼ਤ ਆ। ਮੈਂ ਕੁਛ ਨਹੀਂ ਕਰ ਸਕਦਾ, ਮੇਰਾ ਕੀ ਵਿਗਾੜ ਲੇਗਾ ਉਹ? ਜੇ ਮੈਂ ਇਹ ਸਾਰੀਆਂ ਗੱਲਾਂ ਸੁਣ ਲਈਆਂ।
ਹਮ।
ਇਹ ਇਹ ਕੰਮ ਕਰਕੇ ਰਾਜੀ ਨਹੀਂ ਗਈ। ਮੇਰੇ ਸਾਹਮਣੇ ਆਪ ਕੰਮ ਕਰਦੀ, ਜਦੋਂ ਮੈਂ ਘਰੋਂ ਚਲੇ ਜਾਂਦਾ ਹਾਂ ਤੇ ਫਿਰ ਇਹ ਮੇਰੀ ਮਾਤਾ ਨੂੰ ਤੰਗ ਕਰਦੀ ਸੀ, ਕਦੀ ਪੋਚੇ ਮਾਰਦੇ, ਕਦੀ ਰੋਟੀ ਬਣਾ ਦੇ, ਕਦੀ ਸਬਜ਼ੀ ਬਣਾ ਦੇ। ਸਾਰੇ ਕੰਮ ਮੇਰੇ ਆਉਣ ਤੱਕ ਮਾਤਾ ਕੋਲ ਕਰਾ ਲੈਂਦੇ ਸੀ। ਮਾਤਾ ਵੀ ਮੈਨੂੰ ਕਹਿੰਦੀ ਨਹੀਂ ਸੀਗੀ। ਮੁੜ ਕੇ ਐਂਡ ਫਿਰ ਮਾਤਾ ਵੀ ਕਲਪ ਗਈ। ਜਦੋਂ ਕਲਪ ਗਈ, ਉਹਨੇ ਮੈਨੂੰ ਕਿਹਾ, ਫਿਰ ਮੈਂ ਕੋਈ ਗੱਲ ਨਹੀਂ, ਮੈਂ ਵੇਖਾਂਗਾ। ਮੈਂ ਜਦੋਂ ਮੁੜ ਕੇ ਇਹਨੂੰ ਰੰਗੇ ਹੱਥੀਂ ਫੜ ਲਿਆ ਇਹਨੂੰ, ਫਿਰ ਮੈਂ ਇਸੇ ਤਰ੍ਹਾਂ ਕੰਮ ਮਾਤਾ ਨੂੰ ਵੱਧ ਘੱਟ ਬੋਲਦੀ ਪਈ ਸੀ ਤੇ ਮੁੜ ਕੇ ਫਿਰ ਮੈਨੂੰ ਵੀ ਵੱਧ ਘੱਟ ਬੋਲਣ ਲੱਗ ਪਈ।
ਹਮ।
ਤੇ ਮੈਨੂੰ ਇਹਨੇ ਮੇਰੇ ਨਾਲ ਹੀ ਬੜੇ ਮਾੜੇ ਲਫ਼ਜ਼ ਬੋਲੇ ਕਿ ਤੂੰ ਹੈ ਕੌਣ ਹੈ, ਮੈਂ ਤੈਨੂੰ ਸਮਝ ਨਹੀਂ, ਤੂੰ ਦੋ ਕੌੜੀ ਦਾ ਬੰਦਾ ਨਹੀਂ ਹੈਗਾ।
ਅੱਛਾ ਅੱਛਾ। ਹਾਂ ਹਾਂ।
ਮੈਂ ਕਿਹਾ ਜੇ ਮੈਂ ਦੋ ਕੌੜੀ ਦਾ ਬੰਦਾ ਨਹੀਂ ਹੈਗਾ ਤੇ ਫਿਰ ਰਹਿੰਦੀ ਰਹਿੰਦੀ ਕਿਉਂ ਵੀ ਦੋ ਕੌੜੀ ਬੰਦੇ ਨਾਲ? ਮੈਂ ਕਿਹਾ ਨਿਕਲ ਇੱਥੋਂ, ਮੈਂ ਰੱਖਣਾ ਹੀ ਨਹੀਂ ਤੈਨੂੰ। ਕਹਿੰਦੇ ਤੇ ਉੱਪਰੋਂ ਕਹਿੰਦੇ ਕਿ ਤੇਰੇ ਵਰਗੇ ਬੰਦੇ ਨਾਲ ਰਹਿਣਾ ਕੌਣ ਚਾਹੁੰਦਾ ਵਾ? ਮੈਂ ਕਿਹਾ ਨਹੀਂ ਰਹਿਣਾ, ਤੂੰ ਨਿਕਲ। ਮੈਂ ਕਿਹਾ ਇੱਥੋਂ ਭੀੜ ਤੋਂ। ਮੈਂ ਕਿਹਾ ਮੁੜ ਕੇ ਮੈਨੂੰ ਸ਼ਕਲ ਨਾ ਵਿਖਾਈ।
ਉਹ ਦੱਸ, ਐਸਾ ਥੋੜਾ ਕਹਿਣਾ ਚਾਹੀਦਾ ਸੀ ਉਹਨੂੰ, ਦੱਸ।
ਕਿੱਡੇ ਮਾੜੇ ਲਫ਼ਜ਼ ਬੋਲੀ। ਮੈਂ ਮੈਨੂੰ ਤੇ ਚੁੱਭਣ ਡੇ ਲਫ਼ਜ਼ ਕਿ ਇਹ ਮੇਰੇ ਬਾਰੇ ਇਸ ਤਰ੍ਹਾਂ ਸੋਚਦੀ।
ਹਾਂ।
ਮੈਂ ਇੰਨਾ ਕਰਦਾ ਰਿਹਾ ਕਿ ਹਰ ਮਹੀਨੇ ਪੰਜ ਚਾਰ ਹਜ਼ਾਰ ਰੁਪਏ ਦੇ ਇਹਨੂੰ ਸੂਟ ਲਿਆ ਕੇ ਦੇਣੇ, ਜੋ ਉਹਨੇ ਮੈਂ ਕਹਿਣਾ ਖਾਣਾ ਵਾ, ਪੀਣਾ ਵਾ, ਉਹ ਲਿਆ ਕੇ ਦੇਣਾ। ਜੋ ਉੱਥੇ ਜ- ਘੁੰਮਣ ਜਾਣਾ, ਘੁੰਮਣ ਦੇ ਘੁੰਮਣ ਨਾਲ ਲੈ ਕੇ ਜਾਣਾ ਹਰ ਜਗ੍ਹਾ ਨੂੰ ਹੈ।
ਅੱਛਾ ਅੱਛਾ। ਹਮ ਹਮ।
ਤੇ ਇਹ ਇਹਨੇ ਮੇਰੀ ਇਹਨਾਂ ਚੀਜ਼ਾਂ ਦਾ, ਇੰਨੀਆਂ ਗੱਲਾਂ ਦਾ ਜੋ ਮੈਂ ਕੀਤੀਆਂ ਮੈਂ ਇਹਨਾਂ ਨਾਲ, ਐਸੇ ਲੱਗ ਦਿੱਤਾ ਮੈਨੂੰ ਇੱਕੋ।
ਠੀਕ।
ਤੇ ਫਿਰ ਇਨਸਾਨ ਦਾ ਮਨ ਖੱਟਾ ਹੁੰਦਾ ਹੀ ਹੈ ਨਾ।
ਹਮ ਹਮ। ਚਲੋ ਹੁਣ ਕੋਈ ਨਹੀਂ ਜੀਜਾ ਜੀ, ਚੱਲ ਜਿਹੜੀਆਂ ਗੱਲਾਂ ਹੋ ਗਈਆਂ ਹੋ ਗਈਆਂ, ਉਹਨਾਂ ਨੂੰ ਛੱਡੋ।
ਤੇ ਬੜੀ
ਮੈਂ ਥੋੜਾ ਜਿਹਾ ਦੀਦੀ ਨੂੰ ਸਮਝਾਉਂਗੀ ਆਪਣੇ ਤਰੀਕੇ ਦੇ ਨਾਲ, ਤੇ ਤੁਸੀਂ ਲੈਣ ਆ ਜਾਣਾ ਉਹਨਾਂ ਨੂੰ। ਪਤਾ ਕੀ ਆ, ਸਹੁਰੇ ਮਤਲਬ ਕਿ ਜਦੋਂ ਧੀ ਵਿਆਹੀ ਜਾਂਦੀ ਹੈ ਨਾ, ਉਹ ਸਹੁਰੇ ਘਰ ਹੀ ਚੰਗੀ ਲੱਗਦੀ ਜੇ, ਪੇਕੇ ਘਰ ਦੀ।
ਨਹੀਂ, ਮੈਂ ਨਹੀਂ
ਪੇਕੇ ਘਰ ਹਾਂ ਆਵੇ, ਮੈਂ ਨਹੀਂ ਕਹਿੰਦੀ ਨਾ ਆਵੇ, ਆਖਿਰ ਮੈਂ ਵੀ ਕਿਸੇ ਦੀ ਧੀ ਆ, ਪੇਕਾ ਘਰ ਪੇਕਾ ਘਰ ਹੀ ਹੁੰਦਾ ਵਾ। ਪਰ ਜੇ ਲੜ ਕੇ ਆਣਾ ਹੈ ਨਾ, ਉਹ ਨਾ ਆਵੇ, ਠੀਕ ਹੈ ਨਾ? ਮੀਆਂ ਬੀਬੀ ਦੇ ਵਿੱਚ ਚਲੋ ਥੋੜੀ ਤੂੰ ਤੂੰ ਮੈਂ ਮੈਂ ਹੋ ਹੀ ਜਾਂਦੀ ਹੈ, ਪਰ ਜਿਹੜੇ ਇਹਨਾਂ ਦੇ ਮੰਮੀ ਨੂੰ ਅਹ, ਕਹੇ ਨਾ ਲਫ਼ਜ਼ ਤੁਹਾਡੀ, ਉਹ ਨਹੀਂ ਸਹੀ ਕਹੇ। ਚੱਲ ਮੈਂ ਦੀਦੀ ਨੂੰ ਸਮ
ਮੈਨ- ਮੈਨੂੰ ਕਿਹੜੇ ਵੀ ਸਹੀ ਲੱਗਦੇ, ਮੈਨੂੰ ਵੀ ਨਹੀਂ ਸਹੀ ਕਹੇ ਲੱਗ। ਬਾਕੀ ਮੈਂ ਇਹਨੂੰ ਨਹੀਂ ਲੈ ਕੇ ਜਾਣਾ, ਇਹ ਉੱਥੇ ਰਵੇ, ਮੈਂ ਖੁਸ਼ ਹਾਂ ਇਹਦੇ ਬਿਨਾਂ। ਮੈਨੂੰ ਇਹਦੀਆਂ ਗੱਲਾਂ ਤੀਰ ਵਾਂਗੂ ਚੁੱਭਣ ਡੀਆਂ ਨੇ ਤੇ ਮੈਂ ਨਹੀਂ ਲੈ ਕੇ ਜਾਣਾ ਇਹਨੂੰ। ਉਹਨੂੰ ਉਹਨੂੰ ਦੋ ਚਾਰ ਮਹੀਨੇ ਰੱਖੋ ਇਹ ਕੋਲ ਆਪਣੇ, ਵੇਖਾਂਗੇ ਬਾਅਦ ਚ ਕੀ ਕਰਨਾ ਕੀ ਨਹੀਂ ਕਰਨਾ। ਚੰਗਾ, ਓਕੇ, ਮੈਂ ਨਾ ਤੇਰੇ ਕੰਮ ਜਾਣਾ ਵਾ ਕਿਤੇ ਤੇ ਮੈਂ ਥੋੜਾ ਟਾਈਮ ਲੱਗਣਾ ਮੈਨੂੰ ਉੱਥੇ, ਠੀਕ ਹੈ? ਠੀਕ ਹੈ, ਓਕੇ ਜੀ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।
ਲੈ ਹੁਣ ਦੱਸ, ਹੁਣ ਮੈਂ ਵੀ ਕੀ ਕਰਾਂ ਸੱਚੀ, ਮੇਰੇ ਭਾ ਦੀ ਤੇ ਮੁਸੀਬਤ ਬਣ ਗਈ ਆ। ਨਾ ਉਹ ਜਾਣ ਨੂੰ ਰਾਜੀ ਤੇ ਨਾ ਉਹ ਲੈ ਕੇ ਜਾਣ ਨੂੰ ਰਾਜੀ ਹੈਗੀ ਵੈ। ਮੈਂ ਦੋਨਾਂ ਪਾਸੇ ਫਸ ਗਈ। ਹੁਣ ਸੋਚਦੀ ਆ ਮੈਂ ਕੀ ਕਰਾਂ। ਅੱਛਾ, ਮੈਨੂੰ ਮੰਮੀ ਨੇ ਇੱਕ ਤਰਕੀਬ ਵੀ ਦੱਸੀ ਸੀ, ਮੈਂ ਉਹ ਅਜਮਾ ਕੇ ਵੇਖਦੀ ਆ ਹੁਣੇ ਵੀ ਕੀ ਹੁੰਦਾ ਵਾ। ਮੈਂ ਤੇ ਚਾਹੁੰਦੀ ਨਹੀਂ ਆ, ਚਲ ਉਹ ਜੇ ਤੰਗ ਹੋਣਗੇ ਉਹ ਲੈ ਜਾਣਗੇ, ਪਰ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਗੱਲਾਂ ਤੋਂ ਵੀ ਉਹ ਤੰਗ ਹੋਣਗੇ। ਇਹਦਾ ਹੀ ਕੁਝ ਸੋਚਣਾ ਪੈਣਾ ਵਾ। ਮੰਮੀ ਨੇ ਕਿਹਾ ਸੀ ਇੱਕ ਧੀਆਂ ਦੇ ਘਰ ਨਾ ਵਸਦੇ ਹੀ ਚੰਗੇ ਲੱਗਦੇ ਆ। ਮੇਰੀ ਮਾਂ ਚੰਗੀ ਆ ਵੈਸੇ, ਚੰਗੀ ਸਲਾਹ ਦਿੱਤੀ ਉਹਨਾਂ ਨੇ ਵੀ ਧੀ ਇਹਨਾਂ ਘਰ ਹੀ ਸਹੁਰੇ ਚੰਗੇ ਲੱਗਦੇ ਆ, ਇੱਥੇ ਨਹੀਂ ਪੇਕੇ ਨਹੀਂ। ਹੁਣ ਮੈਂ ਉਹੀ ਤਰੀਕਾ ਬਣਾਉਣੀ ਆ ਜਿਹਦੇ ਕਰਕੇ ਚਾਰੀ ਦੀਦੀ ਦਾ ਵੀ ਘਰ ਵਸ ਜਾਵੇ, ਆਪਣੇ ਘਰ ਦੇ ਵਿੱਚ ਰਾਜੀ ਖੁਸ਼ੀ ਰਹਿਣ ਸਾਰੇ ਜਾਣੇ।